Sanghera ਸਾਹਿਬ।
ਗੌਰਵ ਜੀ, ਮੇਰੀ ਸਾਰੇ ਬੁਲਾਰਿਆਂ ਨੂੰ ਬੇਨਤੀ ਆ, ਬਹੁਤ ਸੈਂਸਿਟਿਵ ਟੌਪਿਕ ਆ, ਆਪਾਂ ਇੱਕ ਦੂਸਰੇ ਦੇ ਵਿੱਚ ਬੋਲ ਕੇ ਟਾਈਮ ਨਾ ਖਰਾਬ ਕਰੀਏ।
ਗੌਰਵ ਜੀ, ਇਹਨਾਂ ਨੂੰ ਬੋਲਣ ਨਹੀਂ ਦਵਾਂਗਾ ਹੁਣ ਫਿਰ।
ਦੇਖੋ ਟੀਨਾ ਚੌਧਰੀ ਜੀ, ਸਪਸ਼ਟ ਗੱਲ ਹੈ, ਤੁਹਾਡੇ ਕਿਸੇ ਵੀ ਆਗੂ ਨੇ ਬਲੀ ਦੀ ਨਹੀਂ ਦਿੱਤੀ। ਤੁਹਾਡੇ ਆਗੂਆਂ ਨੇ ਕਤਲੇਆਮ ਕੀਤੇ ਆ, ਗੈਰ ਮਨੁੱਖੀ ਕੰਮ ਕੀਤੇ ਆ, ਉਹਨਾਂ ਦੀ ਬਲੀ ਸਮੇਂ ਨੇ ਲਈ ਹੈ, ਵਕਤ ਨੇ ਬਦਲੀ ਲਈ ਆ, ਆਪਣਾ ਬਲੀ ਲਈ ਆ ਇੰਦਰਾ ਗਾਂਧੀ ਦੀ, ਵਕਤ ਨੇ ਬਲੀ ਲਈ ਆ ਰਾਜੀਵ ਗਾਂਧੀ ਦੀ, ਵਕਤ ਨੇ ਬਲੀ ਲਈ ਆ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੀ, ਜਿਨ੍ਹਾਂ ਨੇ ਜਿਹੜਾ ਘਰਾਂ ਚੋਂ ਕੱਢ-ਕੱਢ ਕੇ ਮੁੰਡਿਆਂ ਨੂੰ ਕਤਲੇਆਮ
ਸਾਡੇ ਦੇਸ਼ ਦੇ
35,000 ਬੰਦਾ
ਕੀਤਾ, ਸਾਰਾ ਪੰਜਾਬ ਦਾ
ਫੌਜੀ ਵੀਰ
ਮਾਰਿਆ ਸੀਗਾ।
ਸੱਤਿਆਨਾਸ਼ ਕੀਤਾ ਆ।
ਜਵਾਨ ਬਾਰਡਰ ਤੇ ਖੜੇ ਹੋ ਕੇ, ਕਿਆ ਵਕਤ ਉਹਨਾਂ ਨੂੰ ਮਾਰਦਾ ਹੈ?
ਸੋ ਤੁਸੀਂ ਕੋਈ ਕੁਰਬਾਨੀ ਨਹੀਂ ਕੀਤੀ, ਤੁਸੀਂ ਦੇਸ਼ ਦਾ ਸੱਤਿਆਨਾਸ਼ ਕੀਤਾ।
ਕਿਆ ਵਕਤ ਉਹਨਾਂ ਨੂੰ ਮਾਰਦਾ ਹੈ? ਸਾਡੇ ਦੇਸ਼ ਦੇ ਫੌਜੀ ਵੀਰ ਜਵਾਨ ਬਾਰਡਰ ਤੇ ਖੜੇ ਹੋ ਕੇ ਉਹਨਾਂ ਨੂੰ ਉਹ ਕਿਸ
ਮੈਨੂੰ ਅੱਗੇ ਗੱਲ ਕਰਨ ਦਿਓ ਜੀ। ਇਹ ਜੋ ਟੀਨਾ ਜੀ,
ਨਹੀਂ
ਤਰ੍ਹਾਂ ਬਲੀਦਾਨ ਦਿੰਦੇ ਨੇ?
ਨਹੀਂ ਨਹੀਂ, ਇਦਾਂ ਨਾ ਕਰੋ, ਇਦਾਂ ਨਾ
ਟੀਨਾ ਜੀ, ਥੋੜਾ ਵੇਟ ਕਰਿਓ, ਥੋੜਾ ਵੇਟ ਕਰਿਓ ਨਾ। ਤੁਸੀਂ
ਉਹ ਵਕਤ ਦੀ ਗੱਲ ਹੈ,
ਕਰੋ,
ਗੱਲ ਸੁਣ ਲਓ, ਤੁਸੀਂ ਆਪਣੀ ਗੱਲ
ਗੌਰਵ ਜੀ, ਆਹ ਪਾਰਟੀ
ਉਹ ਵੀ ਵਕਤ ਦੀ ਗੱਲ ਹੈ ਨਾ,
ਕਹਿ ਰਹੇ ਹੋ, ਬਾਕੀ ਆਪਣੀ ਗੱਲ ਕਹਿ ਰਹੇ ਨੇ, ਟਾਈਮ ਖਤਮ ਹੋ
ਕਾਤਲ ਪਾਰਟੀ ਹੈ,
ਉਹ
ਪਲੀਜ਼ ਇਹਨਾਂ ਨੂੰ ਮਿਊਟ
ਜਾਏਗਾ,
ਵੀ ਵਕਤ ਦੀ ਗੱਲ
ਆ
ਕਰ ਦਿਓ ਥੋੜੀ ਦੇਰ
ਹੈ।
ਟਾਈਮ
ਲਈ, ਮੈਂ
ਡੈਡ ਪਾਰਟੀ ਹੈ, ਦੇਸ਼
ਖਤਮ ਹੋ ਜਾਏਗਾ।
ਆਪਣੀ ਗੱਲ ਨਹੀਂ ਕਹਿ ਪਾਉਂਗਾ।
ਇਹ ਸਾਰੇ
ਨੂੰ ਖਾ ਗਈ ਹੈ ਪਾਰਟੀ।
ਬੀਬੀ ਭੱਠਲ ਤੇ ਬਿਆਨ ਤੇ ਮੈਂ ਵਾਪਸ ਆ ਗਿਆ,
ਬੋਲਦੇ ਰਹਾਂਗੇ ਨਾ, ਫਿਰ ਚਰਚਾ ਨਹੀਂ ਹੋ ਪਾਉਂਦੀ। ਦਰਸ਼ਕ ਮੈਨੂੰ ਮੈਸੇਜ ਕਰਦੇ ਰਹਿੰਦੇ ਨੇ ਕਿ ਅਸੀਂ ਬਹੁਤ ਟਾਈਮ ਕੱਢ ਕੇ ਦੇਖਦੇ ਹਾਂ
ਇਹ ਗੱਲਾਂ ਤੁਹਾਡੀਆਂ ਝੂਠੀਆਂ ਨਹੀਂ ਜਾਣ ਦੇਣੀਆਂ
ਮੈਂ ਬੀਬੀ ਭੱਠਲ ਦੇ
ਤੇ ਵਿਚਾਲੇ ਬੋਲਦੇ ਰਹਿੰਦੇ ਹਾਂ, ਤੁਸੀਂ
ਅਸੀਂ ਲੋਕਾਂ ਤੱਕ
ਬਿਆਨ ਤੇ ਵਾਪਸ ਆ ਗਿਆ,
ਆਡੀਓ ਡਾਊਨ ਕਰ ਦਿਆ ਕਰੋ।
ਸੰਘੇੜਾ ਸਾਹਿਬ।
ਮੈਨੂੰ ਆਡੀਓ ਨਾ ਡਾਊਨ ਕਰਨੀ ਪਵੇ, ਤੁਸੀਂ
ਠੀਕ ਹੈ,
ਮੈਂ ਬੀਬੀ ਭੱਠਲ ਦੇ ਬਿਆਨ
ਬਹੁਤ ਸਾਰੇ
ਜਵਾਹਰ
ਤੇ ਵਾਪਸ
ਸਤਿਕਾਰਯੋਗ ਹੋ।
ਲਾਲ ਨਹਿਰੂ ਜੀ ਨੇ 9 ਸਾਲ ਤੱਕ ਜੇਲ੍ਹ 'ਚ ਰਹਿ ਕੇ ਕੱਟੇ,
ਆ ਗਿਆ। ਗੌਰਵ ਜੀ, ਗੌਰਵ ਜੀ,
ਨਹੀਂ ਪਲੀਜ਼, ਸਿਰਫ ਸੰਘੇੜਾ ਸਾਹਿਬ ਦੀ ਆਡੀਓ ਮੈਨੂੰ ਉੱਪਰ ਚਾਹੀਦੀ ਹੈ, ਬਾਕੀ ਸਭ ਦੀ ਆਡੀਓ ਡਾਊਨ ਕਰ ਦਿਓ।
ਠੀਕ ਹੈ ਜੀ। ਤੁਸੀਂ ਕਿਹੜੀਆਂ ਗੱਲਾਂ,
ਮੈਂ ਆਪਣੀ ਟੀਮ ਨੂੰ ਕਹਿ ਰਿਹਾ, ਸਿਰਫ ਸੰਘੇੜਾ ਸਾਹਿਬ ਦੀ ਆਡੀਓ ਔਨ ਏਅਰ ਜਾਣੀ ਚਾਹੀਦੀ ਹੈ।
ਗੌਰਵ ਜੀ, ਬੀਬੀ ਭੱਠਲ ਨੇ ਸਪਸ਼ਟ ਤੌਰ ਤੇ ਕਿਹਾ ਆ, ਬੀਬੀ ਭੱਠਲ ਨੇ ਸਪਸ਼ਟ ਤੌਰ ਤੇ ਕਿਹਾ ਆ ਕਿ 4 ਟ੍ਰੇਨਾਂ 'ਚ bomb ਚੱਲਣਗੇ, 2 ਬਾਜ਼ਾਰਾਂ 'ਚ ਚੱਲਣਗੇ, ਮਤਲਬ ਇਦਾਂ ਵੀ ਬਾਕੀ 3 ਇੱਧਰ 4 ਉੱਧਰ, ਪੂਰੀ ਪਲਾਨ।
ਸੰਘੇੜਾ ਸਾਹਿਬ।
ਮੈਂ ਸੋਈ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਹਾਂ ਕਿ ਉਦਾਂ ਹੀ ਨਹੀਂ ਕੋਈ ਏਡੀ ਵੱਡੀ ਪਲਾਨ ਆ ਕੇ ਦੱਸਣ ਲੱਗ ਜਾਂਦਾ।
ਨਹੀਂ ਫਿਰ ਸੰਘੇੜਾ ਸਾਹਿਬ ਹੋਇਆ ਨਹੀਂ ਨਾ, ਹੋਇਆ ਨਹੀਂ ਨਾ। ਤੁਸੀਂ 97 ਦੇ ਆਸ-ਪਾਸ ਦੇਖੋ, ਕੋਈ ਘਟਨਾ ਨਹੀਂ ਹੋਈ, ਟੱਚਵੁੱਡ ਨਹੀਂ ਹੋਈ
ਹੀ ਔਰ ਸ਼ੀ ਨਹੀਂ, ਇਹ ਕੀ ਪਤਾ ਗੌਰਵ ਜੀ ਕਿਹੜੀ ਚੀਜ਼ ਕਿੱਥੇ ਸਿਰੇ ਚੜੀ ਆ।
ਜੀ।
ਨਹੀਂ ਨਹੀਂ, ਇਹਦਾ ਪਤਾ ਤਾਂ ਲੱਗੇ ਨਾ ਕੀ ਹੋਣਾ ਸੀ ਕੀ ਨਹੀਂ ਹੋਇਆ।
ਨਹੀਂ, ਬਿਲਕੁਲ ਪਤਾ ਲੱਗਣਾ ਚਾਹੀਦਾ।
He or she should have been captured any time. ਨਾਲੇ ਬਿਊਰੋਕ੍ਰੇਸੀ ਨੂੰ ਇਹਦੇ 'ਚ ਬਦਨਾਮ ਨਹੀਂ ਕਰਨਾ ਚਾਹੀਦਾ।
ਹੂੰ
ਬਿਊਰੋਕ੍ਰੇਸੀ ਜਿਹੜੀ ਆ ਉਹ ਉਹਦੇ 'ਚ ਆਈਏਐਸ ਆਫੀਸਰ ਵੀ ਆਉਂਦੇ ਆ, ਇਹਦੇ 'ਚ ਮਾਈਟ ਵੀ ਏਜੰਸੀਆਂ ਦੇ ਬੰਦੇ ਤੇ ਸੀਨੀਅਰ ਪੁਲਿਸ ਅਫੀਸ਼ੀਅਲ ਹੋਣਗੇ, ਦੂਸਰੇ ਆਫੀਸਰ ਸਾਰੇ ਇਦਾਂ ਦੇ ਨਹੀਂ ਹੁੰਦੇ।
ਉਹ ਤੁਹਾਡੀ ਤਰ੍ਹਾਂ ਤੇ ਨਹੀਂ ਨਾ ਹੈਗੇ ਜਦੋਂ bomb ਬਲਾਸਟ ਹੋ ਜਾਂਦੇ ਤਾਂ ਤੁਸੀਂ
ਹੂੰ
ਔਰ ਜੇ ਬਿਊਰੋਕ੍ਰੇਸੀ ਦਾ ਦੋਸ਼ ਬਣਦਾ ਹੈ ਨਾ, ਬਿਊਰੋਕ੍ਰੇਸੀ ਦਾ ਦੋਸ਼ ਬਣਦਾ ਕਿ ਪਿਛਲੇ 15 ਸਾਲ ਦੇ ਵਿੱਚ ਵਿੱਚ ਬਿਊਰੋਕ੍ਰੇਸੀ ਪੋਲੀਟੀਸ਼ੀਅਨਸ ਨਾਲ ਕੋਲੈਬੋਰੇਟ ਕਰ ਗਈ ਆ ਕਰਪਸ਼ਨ ਦੇ ਮਾਮਲੇ 'ਚ, ਬਸ
ਕਹਿੰਦੇ ਹੋ ਕਿ ਪੈਰ ਫਟ ਗਿਆ।
ਠੀਕ ਹੈ।
No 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 no,
ਇਹ ਸੱਚਾਈ ਹੈ।
ਚਲੋ ਮੈਨੂੰ ਜਵਾਬ ਲੈ ਲੈਣ ਦਿਓ। ਮੈਂ ਗੱਲ
I think
ਬਾਕੀ ਐਂਟੀ
ਇਹ ਹੈ ਕਿ ਦੇਖੋ,
Sanghera ਸਾਹਿਬ ਨੇ ਸਹੀ
ਨੈਸ਼ਨਲ
ਕਿਸੇ ਨੂੰ ਆਪਾਂ ਦੋਸ਼ੀ ਨਹੀਂ ਦੱਸ
ਤਰ੍ਹਾਂ ਨਾਲ ਸਟੇਟਮੈਂਟ
ਕਾਰਵਾਈਆਂ 'ਚ ਸਾਰੇ ਪੁਲਿਸ
ਰਹੇ, ਕਿਸੇ
ਨਹੀਂ ਸੁਣੀ ਮੈਡਮ ਭੱਠਲ
ਆਫੀਸਰ ਇਦਾਂ ਦੇ ਨਹੀਂ ਹੈਗੇ।
ਦੇ ਹੱਕ 'ਚ ਨਹੀਂ, ਕਿਸੇ ਦੇ ਖਿਲਾਫ ਨਹੀਂ, ਪਰ ਪੁਆਇੰਟ ਇਹ ਹੈ ਕਿ ਚਾਹੇ ਉਹ ਬਿਊਰੋਕ੍ਰੇਸੀ ਦੇ ਲੋਕ ਸੀ ਜਾਂ ਕੋਈ ਹੋਰ ਪ੍ਰਪੋਜ਼ਲ ਲੈ ਕੇ ਪਹੁੰਚਿਆ ਜਾਂ ਬਿਊਰੋਕ੍ਰੇਸੀ ਦੇ ਜ਼ਰੀਏ ਕੋਈ ਬੰਦਾ ਉੱਥੇ ਪਹੁੰਚਦਾ ਹੈ ਆਪਣਾ ਪ੍ਰਪੋਜ਼ਲ ਲੈ ਕੇ, ਇੱਕ ਵੱਡੀ ਗੱਲ ਹੈ।
ਦੀ।
ਧਾਰਨੀ ਸਾਹਿਬ,
ਦੇਖੋ ਗੌਰਵ ਜੀ, ਮੈਨੂੰ ਲੱਗਦਾ ਕਿ
ਬੀਬੀ ਭੱਠਲ ਤੋਂ ਸ਼ੁਰੂ ਕਰਨਾ ਚਾਹੀਦਾ, ਬਹੁਤ ਵੱਡੀ ਗੱਲ ਆ ਇਹ। ਬੀਬੀ ਭੱਠਲ ਦੇ ਵਿਰੁੱਧ FIR ਕਰਨੀ ਚਾਹੀਦੀ ਹੈ, NIA ਨੂੰ
it's a debate, it's a
ਤੁਸੀਂ
ਇਨਕੁਆਇਰੀ ਕਰਨੀ
debate.
ਕਰੋਗੇ ਨਾ ਸੰਘੇੜਾ ਸਾਹਿਬ, ਕਰੋ ਨਾ FIR।
ਚਾਹੀਦੀ ਹੈ, ਕੇਂਦਰੀ ਏਜੰਸੀਆਂ ਨੂੰ ਇਨਕੁਆਇਰੀ ਕਰਨੀ ਚਾਹੀਦੀ, ਬਹੁਤ ਵੱਡੀ ਗੱਲ ਹੈ।
ਜੇ ਤੁਹਾਨੂੰ ਲੱਗਦਾ FIR ਹੋਣੀ ਚਾਹੀਦੀ ਹੈ, ਕਰੋ FIR।
ਤੁਸੀਂ ਬੜੀਆਂ ਇਨਕੁਆਇਰੀਆਂ ਕਰਾਈਆਂ Sanghera ਸਾਹਿਬ, ਨਿਕਲਿਆ ਕੁਛ ਵੀ ਨਹੀਂ ਤੁਹਾਡਾ,
FIR ਕਰਕੇ ਪੁੱਛੋ ਨਾ, ਇੰਟਰੋਗੇਟ ਕਰ ਲਓ,
ਦੇਖੋ ਇਹ
ਰਹਿਣ ਦਿਓ ਤੁਸੀਂ,
ਪਤਾ ਲੱਗ ਜਾਊਗਾ ਉਸ ਸਮੇਂ ਕਿਹੜੇ
ਪੰਜਾਬ ਦਾ ਹੋਮ
ਤੁਸੀਂ ਰਹਿਣ ਹੀ ਦਿਓ,
ਅਫਸਰ ਪਹੁੰਚੇ ਜਾਂ ਨਹੀਂ
ਡਿਪਾਰਟਮੈਂਟ ਦੇਖੇਗਾ ਨਾ,
ਤੁਸੀਂ
ਪਹੁੰਚੇ।
ਵੈਸੇ ਇਹ ਕੇਸ ਵੱਡਾ ਆ, ਕੇਂਦਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਹਦੇ ਤੇ।
ਕੋਈ ਇਨਕੁਆਇਰੀ ਨਾ ਕਰਾਇਆ ਕਰੋ।
ਠੀਕ ਹੈ, ਥੋੜੇ ਵੇਟ ਕਰਿਓ, ਥੋੜੇ ਧਾਰਨੀ ਸਾਹਿਬ ਕੰਪਲੀਟ ਕਰਿਓ, ਪਿੱਛੇ ਟਾਈਮ ਘੱਟ ਹੈ, ਸੁਸ਼ੀਲ ਜੀ ਵੀ ਵੇਟ ਕਰ ਰਹੇ ਨੇ। ਧਾਰਨੀ ਸਾਹਿਬ।
ਮੈਂ ਗੌਰਵ ਜੀ, it's a very serious debate, it's not a ਮੱਛੀ ਬਾਜ਼ਾਰ। ਮੇਰੀ ਬੇਨਤੀ ਇਹ ਹੈਗੀ ਹੈ, ਦੇਖੋ, I am not GBS Sidhu. ਮੈਂ ਕੋਈ ਕਿਤਾਬ ਨਹੀਂ ਲਿਖੀ Conspiracy of Khalistan, that is written by the Secretary General of RAW.
ਠੀਕ ਹੈ ਜੀ।
ਸੋ ਟੀਨਾ ਜੀ ਮੇਰੇ ਵੱਲ ਨੂੰ ਉਂਗਲੀਆਂ ਕਰਦੇ ਆ। ਉਸ ਦਾ ਰਿਜ਼ਲਟ ਮੈਂ ਤੁਹਾਨੂੰ ਜ਼ਰੂਰ ਦੱਸਦਾ ਕਿ ਉਸ ਦਾ ਰਿਜ਼ਲਟ ਆਪਰੇਸ਼ਨ ਬਲੂ ਸਟਾਰ ਨਿਕਲਿਆ ਔਰ ਆਪਰੇਸ਼ਨ ਬਲੂ ਸਟਾਰ ਹੈ ਜਿਹੜਾ, ਉਹਦੇ ਤੇ ਕਿਹਦੇ ਹੱਥ ਲੱਗੇ ਆ, ਕਿਹਦੇ ਖੂਨ ਨਾਲ ਰੰਗੇ ਗਏ ਆ, ਉਹ ਸਾਰਿਆਂ ਨੂੰ ਪਤਾ ਹੈ, ਕਾਂਗਰਸ ਦੇ ਰੰਗੇ ਗਏ ਆ। ਨੰਬਰ 2 ਤੇ ਆਪਰੇਸ਼ਨ ਬਲੂ ਸਟਾਰ ਤੇ I am not BD Pandey, I was not in Free Service of India. ਮੈਂ ਉਹ ਕੋਈ ਕਿਤਾਬ ਨਹੀਂ ਇਸ ਤਰ੍ਹਾਂ ਦੀ ਲਿਖੀ ਹੈਗੀ, ਇਹਨਾਂ ਦੇ ਗਵਰਨਰ ਸਾਹਿਬ ਨੇ ਲਿਖੀ ਹੈਗੀ ਆ।
ਠੀਕ ਹੈ।
ਸੋ ਇਹ ਕੰਸੀਡਰ ਕਰ ਲੈਣੀਆਂ ਚਾਹੀਦੀਆਂ ਜਾਂ ਜਿਹੜੀ ਹੈਗੀ ਆ, ਜਿਹੜੇ ਬੇਅੰਤ ਸਿੰਘ ਉਹਨਾਂ ਦੇ ਜਿਹੜੇ ਲੋਕ ਸੰਪਰਕ ਅਫਸਰ ਸੀ, ਉਹਨਾਂ ਨੇ ਲਿਖੀ ਆ, ਮੈਂ ਨਹੀਂ ਲਿਖੀ ਕੋਈ ਵੀ। ਸੋ ਇਸ ਕਰਕੇ ਉਹ ਟੱਪਣ ਦੀ ਜਾਂ ਤੜਪਣ ਦੀ ਲੋੜ ਨਹੀਂ।
ਅਸੀਂ ਤਾਂ ਕਿਹਾ ਹੀ ਨਹੀਂ ਤੁਸੀਂ
ਠੀਕ ਹੈ,
ਇਹ ਸਭ ਨੂੰ ਦਿਖਦਾ ਕਿ
ਧਾਰਨੀ ਸਰ, ਅਸੀਂ
ਠੀਕ ਹੈ।
ਆਪਰੇਸ਼ਨ ਬਲੂ ਸਟਾਰ ਹੋਇਆ ਦਿੱਲੀ ਦੇ ਵਿੱਚ।
ਤਾਂ ਕਿਹਾ ਹੀ ਨਹੀਂ ਤੁਸੀਂ ਲਿਖੀ ਹੈ।
ਇੱਕ ਮਿੰਟ ਮੈਡਮ, ਇੱਕ ਮਿੰਟ। ਦਿੱਲੀ ਦੇ ਵਿੱਚ ਸਿੱਖ ਜੈਨੋਸਾਈਡ ਹੋਇਆ।
ਹਾਂ, ਅਸੀਂ ਨਹੀਂ ਕਿਹਾ ਤੁਸੀਂ ਲਿਖੀ।
ਦੋ ਚੀਜ਼ਾਂ। ਤੀਜੀ ਗੱਲ ਮੈਂ, ਇੱਕ ਮਿੰਟ ਠਹਿਰੋ, ਆਪਰੇਸ਼ਨ, ਸੌਰੀ, ਮੌੜ ਬਲਾਸਟ ਹੋਇਆ।
ਜੀ।
ਮੌੜ ਬਲਾਸਟ ਦੇ ਉੱਤੇ ਆਨਰੇਬਲ ਸੁਪਰੀਮ ਕੋਰਟ ਨੇ ਵਰਡਿਕਟ ਦਿੱਤਾ ਕਿ ਜਿਹੜਾ ਹੈਗਾ ਬਾਬੇ ਨੂੰ ਲਿਆ ਕੇ ਇੰਟਰੋਗੇਟ ਕੀਤਾ ਜਾਵੇ, ਉਸ ਦਾ ਸਟੇਟਮੈਂਟਾਂ ਰਿਕਾਰਡ ਕੀਤੀਆਂ ਜਾਣ ਔਰ ਇਨਵੈਸਟੀਗੇਸ਼ਨ ਕੀਤੀ ਜਾਵੇ। ਮੈਂ Sanghera ਸਾਹਿਬ ਨੂੰ ਵੀ ਪੁੱਛਦਾ, ਮੈਂ ਸੋਈ ਸਾਹਿਬ ਨੂੰ ਵੀ ਪੁੱਛਦਾ, ਕੀ ਉਹਨਾਂ ਨੂੰ ਲਿਆਂਦਾ?
ਠੀਕ ਹੈ।
ਕੀ ਉਹਨਾਂ ਨੂੰ ਪੁੱਛਿਆ ਗਿਆ? ਕੀ ਉਹ ਜਿਹੜੀ ਇਨਵੈਸਟੀਗੇਸ਼ਨ ਆ ਉਹ ਸਿਰੇ ਲੱਗ ਗਈ? ਇਹੀ ਕੁਛ ਕੀ ਬਾਜਵਾ ਸਾਹਿਬ ਨੇ ਜਿਹੜੇ ਐਲੀਗੇਸ਼ਨ ਬੰਬਾਂ ਦੇ ਲਾਏ ਸੀ, ਉਸ ਦੀ ਇਨਵੈਸਟੀਗੇਸ਼ਨ ਅੱਗੇ ਚੱਲਣੀ ਸ਼ੁਰੂ ਹੋ ਗਈ? ਇਹ ਜਾਣ ਬੁੱਝ ਕੇ ਇੱਕ ਇਸ ਤਰ੍ਹਾਂ ਦਾ ਮਾਹੌਲ ਹੈ। ਦੇਖੋ, ਇਸ ਗੱਲ ਨੂੰ ਤੁਸੀਂ ਜਿਹੜਾ ਹੈਗਾ ਨਾਨ ਸੀਰੀਅਸਲੀ ਨਾ ਲਓ, it's a very serious matter, it's a very serious matter.
ਠੀਕ ਹੈ। ਨਹੀਂ ਨਹੀਂ, ਬਿਲਕੁਲ ਕੋਈ ਡਾਊਟ ਨਹੀਂ ਹੈ ਇਸ ਦੇ ਵਿੱਚ, ਡਾਊਟ ਨਹੀਂ ਹੈ ਕੋਈ, ਬਹੁਤ ਸੀਰੀਅਸ ਮੈਟਰ ਹੈ।
ਜੇ ਤੁਸੀਂ ਦੇਖੋ, ਮੈਂ ਤੁਹਾਨੂੰ ਦੱਸਦਾ, ਮੈਂ ਦੱਸਦਾ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਠਹਿਰੋ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਸੁਸ਼ੀਲ ਜੀ, ਮੇਰੇ ਕੋਲ ਸਮਾਂ ਖਤਮ ਹੋ ਗਿਆ, ਧਾਰਨੀ ਸਾਹਿਬ ਵਿਚਾਲੇ ਰੋਕਣਾ ਪਏਗਾ ਮੈਨੂੰ। ਮੈਂ ਜੀ ਜੀ ਜੀ, ਧਾਰਨੀ ਸਾਹਿਬ ਕੰਪਲੀਟ ਕਰ ਲਓ ਜੀ।
ਦੇਖ ਲਓ, ਪਿਛਲੇ ਦਿਨਾਂ ਦੇ ਵਿੱਚ ਇੰਟੈਲੀਜੈਂਸ ਨੇ ਰਿਪੋਰਟਾਂ ਦਿੱਤੀਆਂ ਕਿ ਮਿਸਟਰ ਮਜੀਠੀਆ ਦੀ ਜਾਨ ਨੂੰ ਕਿਸ ਤਰ੍ਹਾਂ ਦੇ ਖਤਰੇ ਹੈਗੇ ਆ।
ਠੀਕ ਹੈ। ਹੂੰ ਹੂੰ
ਕੀ ਕੀਤਾ ਇਹਨਾਂ ਨੇ ਹੁਣ ਤੱਕ? ਇਹ ਸਾਰਾ ਕੁਝ ਜਿਹੜੀਆਂ ਹੈਗੀਆਂ ਸਰਕਾਰਾਂ ਖੇਡ ਖੇਡ ਰਹੀਆਂ।
ਠੀਕ ਹੈ।
ਮੈਨੂੰ ਜਵਾਬ ਦੇਣ ਕਿ ਬਾਬੇ ਨੂੰ ਇੰਟਰੋਗੇਸ਼ਨ ਵਾਸਤੇ, ਇਨਵੈਸਟੀਗੇਸ਼ਨ ਵਾਸਤੇ ਬੁਲਾਇਆ ਜਾਂ ਪੁੱਛਿਆ?
ਚਲੋ ਸੁਸ਼ੀਲ ਸਰ, ਸੁਸ਼ੀਲ ਸਰ ਇੱਕ ਠੀਕ ਹੈ, ਧਾਰਨੀ ਸਾਹਿਬ ਤੁਹਾਡੀ ਗੱਲ ਆ ਗਈ। ਸੁਸ਼ੀਲ ਸਰ, ਤੁਹਾਨੂੰ ਨਹੀਂ ਲੱਗਦਾ ਕਿ ਇਸ ਪੂਰੇ ਮਾਮਲੇ ਦੇ ਵਿੱਚ, ਇੱਕ ਸੈਕਿੰਡ ਸਰ, ਸੁਸ਼ੀਲ ਸਰ, ਤੁਹਾਨੂੰ ਲੱਗਦਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਬਦਨਾਮੀ ਕਿਸ ਦੀ ਸਭ ਤੋਂ ਜ਼ਿਆਦਾ ਹੋ ਰਹੀ ਹੈ? ਇੱਕ ਆਮ ਸ਼ਖਸ ਦੀ ਨਜ਼ਰ ਤੋਂ ਦੇਖੋ ਤਾਂ ਬਿਊਰੋਕ੍ਰੇਸੀ ਦੀ। ਅਫਸਰ ਸ਼ਬਦ ਦੇ ਉੱਤੇ ਬਹੁਤ ਵੱਡਾ ਕੁਐਸਚਨ ਮਾਰਕ ਇਸ ਸਟੇਟਮੈਂਟ ਨੇ ਖੜਾ ਕਰ ਦਿੱਤਾ। ਤੁਹਾਨੂੰ ਲੱਗਦਾ ਹੈ ਕਿ ਇਹ ਐਗਜ਼ੈਕਟਲੀ ਇਸ ਨਜ਼ਰ ਦੇ ਨਾਲ ਹੀ ਦੇਖਿਆ ਜਾਣਾ ਚਾਹੀਦਾ ਜਾਂ ਫਿਰ ਤੁਹਾਨੂੰ ਲੱਗਦਾ ਕਿ ਕੋਈ ਹੋਰ ਲੋਕ ਹੋਣਗੇ ਜਾਂ ਹੋਰ ਹੋ ਸਕਦੇ ਨੇ?
ਦੇਖੋ, ਜਿਨ੍ਹਾਂ ਨੇ ਸਟੇਟਮੈਂਟ ਦਿੱਤੀ ਹੈ, ਸਭ ਤੋਂ ਪਹਿਲਾਂ ਤਾਂ ਉਹ ਜ਼ਿਆਦਾ ਦੱਸ ਸਕਦੇ ਆ ਕਿਸ ਕੰਟੈਕਸਟ 'ਚ ਦਿੱਤੀ ਹੈ।
ਬਿਲਕੁਲ।
ਜਿੱਥੇ ਤੱਕ ਆਫੀਸਰ ਦਾ ਸਵਾਲ ਹੈ, ਆਪਾਂ ਇੱਕ ਦੋ ਪਤਾ ਨਹੀਂ ਕਿਹੜੇ ਆਫੀਸਰ ਨੇ ਕਿਸ ਕੰਟੈਕਸਟ 'ਚ ਉਦੋਂ ਗੱਲ ਕਹੀ ਹੋਣੀ। ਅੱਜ 30 ਸਾਲ ਬਾਅਦ ਉਸ ਗੱਲ ਦਾ ਮਤਲਬ ਕੀ ਹੈ ਨਿਕਲਣਾ। ਇੱਕ ਬੰਦੇ ਦੇ ਇੱਕ ਸ਼ਬਦ ਕਹੇ ਹੋਏ ਦੂਜੇ ਦੇ, ਜਦੋਂ ਆਪਾਂ ਕਿਸੇ ਨੂੰ ਸੁਨੇਹਾ ਦਿੰਦੇ ਹਾਂ ਨਾ ਜੀ, ਜਾਓ ਜੀ ਮੇਰਾ ਸੁਨੇਹਾ ਕਿਸੇ ਨੂੰ ਪਹੁੰਚਾ ਦਿਓ, ਅੱਗੇ ਜਿਹੜਾ ਬੰਦਾ ਸੁਨੇਹਾ ਲੈ ਕੇ ਜਾਂਦਾ ਉਹ ਜੋ ਦੱਸਦਾ ਉੱਥੋਂ ਹੀ ਅਰਥ ਚੇਂਜ ਹੋ ਜਾਂਦੇ ਆ।
ਠੀਕ ਹੈ,
ਸੇਮ ਚੀਜ਼ ਇਹ ਤਾਂ ਹੁਣ ਆਫੀਸਰ ਨੇ ਕਿਸ ਕੰਟੈਕਸਟ 'ਚ ਕਿਹਾ ਵੀ ਆਪਾਂ ਇਹ ਕਰ ਦਾਂਗੇ, ਪਰ ਇੰਨਾ ਕੁ ਜ਼ਰੂਰ ਹੈ ਵੀ ਅੱਜ ਕੱਲ੍ਹ ਜਿਹੜੀ ਪੋਲੀਟਿਕਸ ਆ, ਇਹ ਪੁਲਿਸ ਆਫੀਸਰ ਹੈ, ਇਹ ਜ਼ਿਆਦਾ ਕਿਉਂਕਿ ਮਿਕਸਅਪ ਪੋਲੀਟੀਸ਼ੀਅਨ ਨਾਲ ਜ਼ਿਆਦਾ ਹੋਈ ਹੈ।
ਜੀ, ਠੀਕ ਹੈ,
ਇਹ ਸਿਰਫ ਆਪਾਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਸਮਾਜ ਵਾਸਤੇ ਖਤਰਾ ਜ਼ਰੂਰ ਹੈ। ਔਰ ਪੋਲੀਟੀਸ਼ੀਅਨ ਨੂੰ ਇਹ ਚਾਹੀਦਾ, ਮੈਂ ਜੋ ਰਿਕੁਐਸਟ ਕਰਦਾ ਗੌਰਵ ਜੀ, ਪੋਲੀਟੀਸ਼ੀਅਨ ਨੂੰ ਇਹ ਚਾਹੀਦਾ ਵੀ how to choose your man.
ਠੀਕ ਹੈ ਜੀ,
ਤੁਸੀਂ ਆਪਣੇ ਆਫੀਸਰ ਸਾਰੇ ਚੂਜ਼ ਕਰੋ, ਨਾ ਕਿ ਇੱਕ ਦੋ ਤੇ ਡਿਪੈਂਡ ਰਹੋ। ਜਦੋਂ ਪੋਲੀਟੀਸ਼ੀਅਨ ਇੱਕ ਦੋ ਅਫਸਰ ਤੇ ਡਿਪੈਂਡ ਰਹਿ ਜਾਂਦਾ ਨਾ ਜੀ, ਇਹ ਸਮੱਸਿਆ ਉਦੋਂ ਵਿੱਚ ਜ਼ਿਆਦਾ ਪੈਦਾ ਹੁੰਦੀ ਹੈ।
ਠੀਕ ਹੈ, ਠੀਕ ਹੈ, ਬਿਲਕੁਲ ਸਰ, ਮੇਰੇ ਕੋਲ ਸਮਾਂ ਖਤਮ ਹੋ ਚੱਲਿਆ, ਮਾਫੀ ਚਾਹੂੰਗਾ ਵਿਚਾਲੇ ਰੋਕ ਰਿਹਾ, ਕਿਸੇ ਹੋਰ ਕੋਲ ਹੋਰ ਕਮੈਂਟ ਦੇ ਲਈ ਨਹੀਂ ਆ ਪਾਊਂਗਾ। ਧੰਨਵਾਦ ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਇਸ ਕਰਕੇ ਅਹਿਮ ਤੇ ਵੱਡੀ ਹੈ ਜੋ ਰਜਿੰਦਰ ਕੌਰ ਭੱਠਲ ਨੇ ਦਿੱਤੀ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ 1997 ਦੇ ਇਲੈਕਸ਼ਨ ਤੋਂ ਪਹਿਲਾਂ ਮੇਰੇ ਕੋਲ ਕੋਈ ਆਏ ਸਨ ਅਫਸਰ ਜਾਂ ਕੁਝ ਲੋਕ ਜਿਨ੍ਹਾਂ ਨੇ ਪ੍ਰਪੋਜ਼ਲ ਦਿੱਤਾ ਕਿ bomb ਧਮਾਕੇ ਕਰ ਦਾਂਗੇ, ਲੋਕਾਂ 'ਚ ਦਹਿਸ਼ਤ ਹੋਏਗੀ, ਸਿੰਪਥੀ ਹੋਏਗੀ ਤੇ ਫਿਰ ਵੋਟ ਘੁੰਮ ਕੇ ਤੁਹਾਨੂੰ ਪੈ ਜਾਏਗੀ, ਸੱਤਾ ਆ ਜਾਏਗੀ। ਵਾਕਈ ਇਸ ਤਰੀਕੇ ਨਾਲ ਹੁੰਦਾ ਹੈ, ਹੋ ਸਕਦਾ ਹੈ, ਪੋਸਿਬਿਲਿਟੀ ਹੈ। ਅਗਲਾ ਪੁਆਇੰਟ ਇਹ ਵੀ ਹੈ ਕਿ ਜਿਹੜਾ ਅਫਸਰ ਜਾਂ ਜਿਹੜਾ ਸ਼ਖਸ ਉੱਥੇ ਆਇਆ ਉਹ ਕਿਸ ਨੂੰ ਕਹਿ ਕੇ ਧਮਾਕੇ ਕਰਵਾਏਗਾ? ਜੇ ਧਮਾਕੇ ਹੋਣੇ ਨੇ ਤਾਂ ਫਿਰ ਉਹ ਜਿਹੜੀ ਧਮਾਕਾ ਖੇਜ਼ ਸਮੱਗਰੀ ਹੈ, ਕੋਈ bomb ਹੈ, ਉਹ ਕਿੱਥੋਂ ਆਏਗਾ? ਬਹੁਤ ਸਾਰੇ ਇਸ ਦੇ ਵਿੱਚ ਐਂਗਲ ਨੇ, ਪਰ ਉਮੀਦ ਕਰਦੇ ਹਾਂ ਕਿ ਸੱਚ ਜ਼ਰੂਰ ਲੋਕਾਂ ਦੇ ਸਾਹਮਣੇ ਆਵੇ। ਪ੍ਰਾਈਮ ਟਾਈਮ 'ਚ ਅੱਜ ਦੇ ਲਈ ਇੰਨਾ ਹੀ। ਧੰਨਵਾਦ।
ਮਾੜੀ ਪ੍ਰਪੋਜ਼ਲ ਆਈ ਸੀ।